ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਂ ਕੁਲਵਿੰਦਰ ਸਿੰਘ ਹੈ ਤੇ ਮੈਂ ਪਿੰਡ ਕਲੂਵਾਲ ਦੇ ਰਹਿਣ ਵਾਲਾ। ਤੇ ਆਹ ਮੇਰੇ ਬਾਂਹ ਤੇ ਸੱਟ ਲੱਗੀ ਆ ਵੀ ਇੱਥੇ ਪਾਣੀ ਹੋ ਗਿਆ ਸੀ ਜ਼ਿਆਦਾ। ਅਸੀਂ ਮੱਝਾਂ ਕੱਢ ਰਹੇ ਸੀ ਤੇ ਮੈਂ ਤਿਲਕ ਕੇ ਡਿੱਗਿਆ ਤੇ ਸਾਨੂੰ BSF ਵੱਲੋਂ ਪੂਰੀ ਸਹਾਇਤਾ ਦਿੱਤੀ ਗਈ ਹੈ। BSF ਮੈਨੂੰ ਬਾਹਰ ਲੈ ਕੇ ਗਿਆ, ਉੱਥੇ ਜਾ ਕੇ ਮੈਂ ਪੱਟੀ ਕਰਾਈ ਆ, ਪਲਸਤਰ ਲੱਗਿਆ ਤੇ ਮੇਰਾ ਲਗਭਗ 2200 ਰੁਪਇਆ ਲੱਗ ਗਿਆ।
ਤੇ ਬਈ ਪਤਾ ਕਿਵੇਂ ਲੱਗਿਆ ਕਿਸੇ ਨੂੰ ਵੀ ਤੁਸੀਂ ਡਿੱਗ ਪਏ ਜਾਂ ਇੰਨੇ ਹੜ੍ਹ ਪਾਣੀ ਤੇਜ਼ ਦੇ ਵਿੱਚ?
ਉਹ ਬਾਈ
ਰੌਲਾ ਕਿਸੇ ਨੇ ਪਾਇਆ ਕਿਵੇਂ, ਇਹ ਕਿਵੇਂ ਬਚਾਇਆ ਤੁਹਾਨੂੰ?
ਇਹ ਬਾਈ ਇੱਥੇ ਡੇਲੀ ਆਉਂਦੇ ਹੁੰਦੇ ਸੀ ਸਾਡਾ ਪਤਾ ਲੈਣ, ਤੇ ਇਸ ਕਰਕੇ ਉਹਨਾਂ ਨੂੰ BSF ਨੂੰ ਦੱਸਿਆ ਅਸੀਂ ਵੀ ਇਸ ਤਰ੍ਹਾਂ ਮੁੰਡਾ ਡਿੱਗਿਆ ਤੇ ਲੈ ਕੇ ਜਾਣਾ।
ਤੇ ਜੋ ਤੁਸੀਂ ਡੰਗਰਾਂ ਨੂੰ ਬਚਾ ਰਹੇ ਸੀ, ਕੋਈ ਡੰਗਰ ਰੁੜ੍ਹ ਵੀ ਗਏ?
ਹਾਂ, ਸਾਡੇ ਚਾਰ ਡੰਗਰ ਸੀ, ਚਾਰੇ ਰੁੜ੍ਹ ਗਿਆ।
ਨਹੀਂ, ਜਦੋਂ ਤੁਸੀਂ ਉਹਨਾਂ ਨੂੰ ਬਚਾਅ ਕਰਦੇ ਪਏ, ਫਿਰ ਤੁਹਾਨੂੰ ਕਿੰਨੇ ਫੜਿਆ, ਤੁਹਾਨੂੰ ਮਗਰ ਕਿੰਨੇ ਬਚਾਇਆ?
ਇਹ ਚਾਚੇ ਹੁਣੀ ਗਏ ਆ ਬੇੜੀ ਲੈ ਕੇ ਮਗਰ, ਕਿਸ਼ਤੀ ਲੈ ਕੇ, ਉਹਨਾਂ ਨੇ ਬਚਾਇਆ।
ਬਚਾਇਆ? ਤੇ ਕੋਈ ਲਾਈਫ ਗਾਰਡ ਜੈਕਟ ਨਹੀਂ ਤੁਹਾਡੇ ਕੋਲ?
ਨਹੀਂ, ਇੱਦਾਂ ਹੀ ਸੀ। ਇੱਥੋਂ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਨਾ। ਤੇ
ਪੂਰੇ ਜਿਸ ਦਿਨ ਪੂਰਾ ਪਾਣੀ ਆ, ਉਸ ਦਿਨ ਦੀ ਇਹ ਗੱਲ ਤੇ ਪੜ੍ਹਦੇ ਕਿਹੜੀ ਕਲਾਸ 'ਚ ਬਈ?
ਉਸ ਦਿਨ ਦੀ ਗੱਲ ਆ। ਪਲੱਸ 2 ਕੀਤੀ ਹੁਣ, ਦੂਜੀ IT ਕਰਦਾ ਪਿਆ, ਇਲੈਕਟ੍ਰੀਕਲ।
ਬਣਨਾ ਕੀ ਚਾਹੁੰਦੇ ਹੋ?
ਬਣਨਾ ਜੀ ਇਹੀ
ਕੋਈ ਚੰਗੀ ਨੌਕਰੀ।
ਚੰਗੀ ਨੌਕਰੀ।
ਲੱਗਦਾ ਨਹੀਂ ਕਦੀ ਹੜ੍ਹ ਮਾਰ ਜਾਂਦੇ, ਕਦੀ ਜੰਗ ਮਾਰ ਜਾਂਦੀ, ਕਦੀ ਕੀ ਕੁਛ, ਜ਼ਿੰਦਗੀ ਦੇ ਜਿਹੜੇ ਸੁਪਨੇ ਉਹਦੇ ਐਂ ਹੀ ਖਤਮ ਹੋ ਜਾਂਦੇ ਆ।
ਉਹ ਹੁਣ ਤਾਂ ਪਾਣੀ ਆ ਗਿਆ, ਹੁਣ ਸਿਆਲ 'ਚ ਫਿਰ ਜੰਗ ਨੇ ਤੰਗ ਕਰ ਲੈਣਾ ਵੀ ਜੰਗ ਲੱਗ ਜਾਣਾ, ਫਿਰ ਸਾਨੂੰ ਇੱਥੋਂ ਜਾਣਾ ਪੈਣਾ। ਇਹ ਤਾਂ ਵੀ ਇੱਦਾਂ ਲੱਗੇ ਹੀ ਰਹਿੰਦਾ ਹੁੰਦਾ, ਕਦੇ ਆਉਣਾ ਕਦੇ ਜਾਣਾ।
ਇੱਥੇ ਜਿਹੜੀ ਇਹਨਾਂ ਨੌਜਵਾਨਾਂ ਨੂੰ ਲਾਈਫ ਗਾਰਡ ਜੈਕਟਾਂ ਦੀ ਜ਼ਰੂਰਤ ਹੈ ਨਾ ਜੀ, ਮੈਂ ਜਿਹੜੀਆਂ ਸੰਸਥਾਵਾਂ ਜਾਂ ਕੋਈ ਵੀ ਇਹਨੂੰ ਵੇਖ ਰਿਹਾ ਨਾ, ਇੱਥੇ ਸਭ ਤੋਂ ਜ਼ਿਆਦਾ ਲਾਈਫ ਗਾਰਡ ਜੈਕਟਾਂ ਦਿਓ। ਇੱਥੇ 200 ਪਰਿਵਾਰ ਹੋਣਗੇ ਜੀ, ਮਤਲਬ 200 ਆਬਾਦੀ ਕਹਿ ਲਈਏ ਲੋਕਾਂ ਦੀ ਹੈਗੀ ਆ।
200-250 ਹੈਗੀ ਆ ਤੇ ਅੱਜ ਸਵੇਰ ਦਾ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ।
ਮਤਲਬ 250 ਤੁਸੀਂ ਇੱਥੇ ਮੰਨ ਕੇ ਚੱਲੋ ਲਾਈਫ ਗਾਰਡ ਜੈਕਟਾਂ ਦੀ ਜ਼ਰੂਰਤ ਹੈ, ਜਿਹੜੇ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਮਿਲੇ, ਤਾਂ ਜੋ ਉਹ ਕੋਈ ਪੜ੍ਹਨ ਜਾਵੇ, ਜਦੋਂ ਕਿਸ਼ਤੀ 'ਚ ਜਾਂਦੇ ਖਤਰੇ ਦੇ ਵਿੱਚ ਲਾਈਫ ਗਾਰਡ ਜੈਕਟ ਤੁਹਾਨੂੰ ਜ਼ਰੂਰੀ ਹੈ।
ਹਾਂਜੀ, ਹਾਂਜੀ, ਉਹ ਤਾਂ ਜ਼ਰੂਰੀ ਹੈ।
ਤੇ ਇਹ ਨੌਜਵਾਨ ਉਹੀ ਹੈ ਜੀ, ਜੇਕਰ ਇਹਨੂੰ ਨਾ ਬਚਾਇਆ ਜਾਂਦਾ ਤਾਂ ਇਸ ਨੇ ਡੁੱਬ ਜਾਣਾ ਸੀਗਾ। ਡੰਗਰਾਂ ਨੂੰ ਬਚਾਉਂਦੇ ਬਚਾਉਂਦੇ ਇਸ ਦੀ ਆ ਬਾਂਹ ਕਰੈਕ ਹੋਈ ਤੇ ਬਾਅਦ 'ਚ ਇਸ ਨੂੰ ਸਭ ਤੋਂ ਵੱਡੀ ਗੱਲ BSF ਦਾ ਧੰਨਵਾਦ। ਇੱਥੇ ਦੀਪ ਸਿੰਘ ਸਰ ਨੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਨੂੰ ਮੌਕੇ ਤੇ ਐਮਰਜੈਂਸੀ ਮੈਡੀਕਲ ਸਰਵਿਸਿਜ਼ ਦਿੱਤੀ। ਤੇ ਤੁਸੀਂ BSF ਬਾਰੇ ਕੀ ਕਹਿਣਾ ਚਾਹੁੰਦੇ, ਜਿਹੜੀ ਇਹਨਾਂ ਨੇ ਇੰਨੀ ਮਦਦ ਤੁਹਾਡੇ ਲਈ ਕੀਤੀ?
ਜੀ, ਅਸੀਂ ਤਾਂ ਇਹਨਾਂ ਦਾ ਧੰਨਵਾਦ ਹੀ ਕਰਨੇ ਆ ਵੀ ਇਹਨਾਂ ਦੇ ਸਾਡੇ ਤੋਂ ਪਾਣੀ ਜਦੋਂ ਦਾ ਆਇਆ ਉਦੋਂ ਦੇ ਸਾਡੇ ਨਾਲ ਹੀ ਆ, ਵੀ ਇਹਨਾਂ ਦੇ ਵੱਲੋਂ ਸਾਨੂੰ ਪੂਰੀ ਸਹਾਇਤਾ ਦਿੱਤੀ ਗਈ ਆ ਤੇ ਸਾਡਾ ਰਾਸ਼ਨ, ਮੱਝਾਂ ਦਾ ਰਾਸ਼ਨ ਇਹੀ ਲੈ ਕੇ ਆਉਂਦੇ ਆ।
ਮਾਣ ਹੈ ਤੁਹਾਨੂੰ ਇਹਨਾਂ ਤੇ?
ਹਾਂਜੀ, ਹਾਂਜੀ।
ਤਾਂ ਅਸੀਂ ਵੀ ਆਸ ਕਰਦੇ ਹਾਂ ਇਹਨਾਂ ਤੋਂ, BSF ਤੋਂ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਇੱਕ ਤਾਂ ਬਾਰਡਰ ਸਿਕਿਉਰਿਟੀ ਫੋਰਸ ਜੇ ਇੱਕ ਤਾਂ ਉਹ ਸੇਵਾ ਕਰਨੀ, ਦੂਜੀ ਜਿਹੜੀ ਲੋਕਾਂ ਦੀ ਸੇਵਾ ਇਹਨਾਂ ਵੱਲੋਂ ਕੀਤੀ ਗਈ, ਡੰਗਰਾਂ ਨੂੰ ਸੰਭਾਲਿਆ, ਲੋਕਾਂ ਨੂੰ ਸੰਭਾਲਿਆ, ਦਵਾਈਆਂ, ਮੈਡੀਕਲ ਫੈਸਿਲਿਟੀਜ਼ ਜਿਹੜੀ ਇਹਨਾਂ ਨੇ ਪਹੁੰਚਾਈ ਹੈ।